ਜਿਵੇਂ ਕਿ ਤੁਸੀਂ ਜਾਣਦੇ ਹੋ, ਲੁਧਿਆਣੇ ਦੇ ਵਿੱਚ ਸਰਸ ਮੇਲਾ ਚੱਲ ਰਿਹਾ ਹੈ ਤੇ ਉੱਥੇ ਲਾਈਵ ਪਰਫਾਰਮੈਂਸ ਦੀ Satinder Sartaj ਦੀ, ਤੇ Satinder Sartaj ਦੇ ਲਾਈਵ ਪਰਫਾਰਮੈਂਸ ਦੌਰਾਨ ਪੈ ਗਿਆ ਪੰਗਾ। ਜੀ ਹਾਂ ਦੋਸਤੋ, SHO ਦਾ ਪੈ ਗਿਆ ਪੰਗਾ, ਉੱਥੇ ਧੱਕਾ ਮੁੱਕੀ ਹੋਣ ਲੱਗ ਪਈ। ਇਸ ਤੋਂ ਬਾਅਦ ਦੀਆਂ ਤਸਵੀਰਾਂ ਅਤੇ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਨੇ ਸੋਸ਼ਲ ਮੀਡੀਆ ਤੇ। ਇੱਕ ਵਾਰੀ ਤੁਸੀਂ ਇਹ ਵੀਡੀਓਜ਼ ਜ਼ਰੂਰ ਦੇਖੋ।
ਬਾਹਰ ਕੱਢ ਨੂੰ ਕਮਾਂਡੋ। ਭਾਈ ਸਾਹਿਬ ਯਾਰ, ਤੂੰ ਬੋਲਦਾ ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰ। ਸਿਆਣੇ ਬਣੋ ਥੋੜੀ। ਬਾਈ ਲੱਗਦਾ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਹਾਂ, ਇਹ ਉਹ ਵੀਡੀਓ ਆ ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਸੀ ਸਰਸ ਮੇਲੇ ਦੇ ਵਿੱਚ ਤੇ ਲੋਕ ਐਕਸਾਈਟਡ ਸੀ Satinder Sartaj ਨੂੰ ਦੇਖਣ ਦੇ ਲਈ, ਪਰ ਉੱਥੇ ਧੱਕਾ ਮੁੱਕੀ ਹੋਣ ਲੱਗ ਪਈ ਤੇ ਬਹਿਸ ਬਸਾਈ ਹੋ ਗਈ SHO ਦੇ ਨਾਲ ਇੱਕ ਉੱਥੇ ਜਿਹੜੇ ਲੋਕ ਨੇ ਉਹਨਾਂ ਦੀ। ਬਾਕੀ ਤੁਸੀਂ ਕਹਿਣਾ ਚਾਹੋਗੇ ਇਸ ਦੇ ਬਾਰੇ ਕਮੈਂਟ ਜ਼ਰੂਰ ਕਰਿਓ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਬਾਕੀ ਆਪਣੇ ਵਿਚਾਰ ਸਾਂਝੇ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪੰਜਾਬ ਦੀਆਂ ਹੋਰ ਖਬਰਾਂ ਦੇ ਲਈ। ਧੰਨਵਾਦ।